ਭੁਪਿੰਦਰ ਸਿੰਘ ਬਠਿੰਡੇ ਤੋਂ। ਮੈਂ dairy farming and food processing ਦੀ ਜਿਹੜੀ ਹੈਗੀ ਆ ਉਹ ਵਰਕਿੰਗ ਕਰਦਾ ਹੈਗਾ, ਜਿਹਦੇ ਵਿੱਚ ਮੈਂ ਡੇਅਰੀ ਕਰ ਰਿਹਾ ਹੈਗਾ। ਗਾਵਾਂ ਰੱਖੀਆਂ ਹੋਈਆਂ ਨੇ ਮੇਰੇ ਕੋਲੇ। ਉਹ ਗਾਵਾਂ ਦੇ ਦੁੱਧ ਨੂੰ ਮੈਂ ਡੇਅਰੀ ਤੇ ਨਹੀਂ ਪਾਉਂਦਾ ਗਾ, ਉਹ ਗਾਵਾਂ ਦੇ ਦੁੱਧ ਨੂੰ ਮੈਂ ਖੁਦ ਪ੍ਰੋਸੈਸ ਕਰਕੇ ਕਸਟਮਰ ਤੱਕ ਪਹੁੰਚ ਕਰਦਾ ਹੈਗਾ। ਉਹ ਕਸਟਮਰ ਨੂੰ ਦਿੰਦੇ ਆ ਕਿ ਸ਼ੁੱਧ ਚੀਜ਼ ਜਿਹੜੀ ਹੈਗੀ ਆ ਕਸਟਮਰ ਨੂੰ ਦਿੱਤੀ ਜਾਵੇ। ਉਹਨੂੰ ਕਾੜ ਕੇ ਅਸੀਂ ਲਾਲ ਰੰਗ ਦੀ ਲੱਸੀ ਬਣਾਈ ਸੀਗੀ, ਜਿਹਦੇ ਵਿੱਚ ਜੇ ਮੈਂ ਤੁਹਾਨੂੰ ਦਿਖਾਵਾਂ ਤਾਂ ਇਹ ਅਸੀਂ ਮਤਲਬ ਲੱਸੀ ਬਣਾਈ ਸੀਗੀ ਲਾਲ ਰੰਗ ਦੀ। ਇਹ ਦੁੱਧ ਕਾੜ ਕੇ ਅਸੀਂ ਲਾਲ ਰੰਗ ਦੀ ਲੱਸੀ ਬਣਾਈ ਹੈਗੀ। ਸਾਡੇ ਕੋਲੇ ਘਿਓ ਪਿਆ, ਅਸੀਂ ਦੋ ਹਜ਼ਾਰ ਰੁਪਏ ਕਿਲੋ ਘਿਓ ਦਿੰਨੇ ਆ। ਉਨੱਤੀ ਤੋਂ ਤੀਹ ਕਿਲੋ ਦੁੱਧ ਚੋਂ ਕਿਲੋ ਘਿਓ ਬਣਦਾ। ਇਹਦੀ ਲਾਈਫ ਘਿਓ ਦੀ, ਇਹਨੂੰ ਦੁੱਧ ਨੂੰ ਕੱਢਿਆ ਜਾਂਦਾ ਦਸ ਤੋਂ ਬਾਰਾਂ ਘੰਟੇ। ਦਸ ਤੋਂ ਬਾਰਾਂ ਘੰਟੇ ਕੱਢਣ ਤੋਂ ਬਾਅਦ ਇਹਨੂੰ ਦਹੀਂ ਲੱਗਦਾ, ਦਹੀਂ ਨੂੰ ਰਿੜਕਿਆ ਜਾਂਦਾ, ਰਿੜਕ ਕੇ ਉਹਦਾ ਮੱਖਣ ਬਣਦਾ, ਮੱਖਣ ਤੋਂ ਘਿਓ ਬਣਦਾ। ਜਿਹੜਾ ਘਿਓ ਇਸ ਪ੍ਰੋਸੈਸ 'ਚੋਂ ਬਣ ਗਿਆ, ਉਹ ਆਯੁਰਵੈਦਿਕ ਕਹਿੰਦਾ ਹੈ ਕਿ ਇਹਦੀ ਘਿਓ ਦੀ ਲਾਈਫ ਸੌ ਸਾਲ ਪਲੱਸ ਹੈ, ਇਹ ਖਰਾਬ ਨਹੀਂ ਹੁੰਦਾ। ਜਿਹੜਾ ਮੇਰੇ